ਇੱਕ ਆ ਗਿਆ, ਮੈਂ ਬੈਠਾ ਕੋਲੇ ਸਵੇਰੇ ਸਵੇਰੇ, ਅਹੇ ਬਾਪੂ ਜੀ ਜੱਸੋਵਾਲ ਸਾਹਿਬ, ਅਹੇ ਤੁਸੀਂ ਮੇਲੇ ਮੂਲੇ ਲਾਉਣੇ ਹੋ, ਹੈਂ, ਤੁਸੀਂ ਸਨਮਾਨਿਤ ਕਰਦੇ ਹੋ ਗੀਤਕਾਰਾਂ ਦਾ, ਤੁਸੀਂ ਕਵੀਆਂ ਦਾ, ਤੇ ਮੇਰਾ ਕਿਉਂ ਨਹੀਂ ਕਰਦੇ ਬਈ?
ਅੱਛਾ ਅੱਛਾ ਅੱਛਾ,
ਮੱਥੇ ਤੇ ਹੱਥ ਐਂ ਧਰ ਲਿਆ। ਉਹ ਫੇਰ ਬੋਲਿਆ, ਤੱਤਾ ਬਹੁਤ ਸੀ ਉਹ, ਕਹਿੰਦਾ ਮੇਰਾ ਵੀ ਕਰੋ, ਮੈਂ ਵੀ ਗੀਤਕਾਰ ਹਾਂ, ਮੈਂ ਕਵੀ ਹਾਂ। ਮੈਨੂੰ ਕਹਿੰਦੇ NinderGhugianvi, ਉਹ ਤੇਰੇ ਕੋਲ ਪੈੱਨ ਹੈ? ਉਹ ਕਹਿੰਦਾ ਨਾ। ਕਹਿੰਦਾ ਫਿਰ ਕਵੀ ਕਾਹਦਾ ਤੂੰ, ਕਾਗਜ਼ ਹੈ? ਆਂਦਾ ਨਾ। ਕਹਿੰਦਾ ਵੀ NinderGhugianvi ਲੈ ਲੈ ਕਾਗਜ਼ ਪੈੱਨ ਲੈ, ਇਹਨੂੰ ਦੇ। ਮੈਂ ਉੱਥੋਂ ਚੱਕਿਆ ਕਾਗਜ਼ ਪੈੱਨ ਦੇ ਤਾ ਉਹਨੂੰ। ਆਂਦਾ ਲੈ ਵੀ ਤੂੰ ਕਵੀ ਹੈ ਨਾ, ਤੂੰ ਤਿੰਨ ਚੋਟੀ ਦੇ ਕਵੀਆਂ ਦੀ ਲਿਸਟ ਬਣਾ, ਨਾਮ ਲਿਖ। ਉਹਨੇ ਲਿਖਿਆ ਸ਼ਿਵ ਕੁਮਾਰ ਬਟਾਲਵੀ, ਠੀਕ ਹੈ, ਪਾਸ਼, ਹੋਰ ਤਿੰਨ ਚੋਟੀ ਦੇ ਕਵੀਆਂ ਦੇ ਨਾਮ ਲਿਖਤੇ।
ਨਾਮ ਲਿਖਤੇ।
ਸੁਰਜੀਤ ਪਾਤਰ ਵੀ ਲਿਖਤਾ। ਆਂਦਾ ਜੀ ਲਿਖਤੇ। ਕਹਿੰਦਾ ਲਿਖਤੇ? ਆਂਦਾ ਹਾਂ। ਹੁਣ ਕਹਿੰਦਾ 13 ਚੋਟੀ ਦੇ ਗੀਤਕਾਰਾਂ ਦੀ ਬਣਾ। ਉਹਨੇ ਲਿਖਿਆ ਨੰਦ ਲਾਲ ਨੂਰਪੁਰੀ, ਧਨੀ ਰਾਮ ਚਾਤਰਕ, ਕਰਤਾਰ ਸਿੰਘ ਬਲੱਗਣ, ਬਾਬੂ ਸਿੰਘ ਮਾਨ, ਦੇਵ ਥਰੀਕਿਆਂ ਵਾਲਾ, ਇੰਦਰਜੀਤ ਹਸਨਪੁਰੀ। ਆਂਦਾ ਬਣ ਗਈ ਜੀ। ਕਹਿੰਦਾ ਤਿੰਨਾਂ ਦੀ ਵੀ ਬਣ ਗਈ, 13 ਦੀ ਵੀ। ਕਹਿੰਦਾ ਆਪਦਾ ਨਾਂ ਤਿੰਨਾਂ ਚੋਂ ਲੱਭ। ਕਹਿੰਦਾ ਹੈ ਨਹੀਂ। ਕਹਿੰਦਾ 13 ਚੋਂ ਲੱਭ। ਕਹਿੰਦਾ ਹੈ ਨਹੀਂ। ਆਂਦਾ ਨਾ ਤੂੰ ਤਿੰਨਾਂ 'ਚ ਨਾ 13 'ਚ, ਸਨਮਾਨ ਤੇਰਾ ਕਾਹਦਾ ਕਰ ਦਈਏ ਹੈਂ? ਉਹ ਬੰਦਾ ਐ ਮੱਥਾ ਫੜ ਕੇ, ਉਹ ਪਹਿਲਾਂ ਬਾਪੂ ਮੱਥਾ ਫੜ ਕੇ ਬੈਠਾ, ਫਿਰ ਉਹ ਮੱਥਾ ਫੜ ਕੇ ਬਹਿ ਗਿਆ। ਯਾਨੀ ਬੰਦੇ ਨੂੰ ਛਿੱਥਾ ਪਾ ਦਿੰਦਾ ਸੀ।
ਬਿਨਾਂ ਤਿੰਨਾਂ ਚੋਂ ਨਾ 13 ਚੋਂ।
ਹਾਂ, ਆਂਦਾ ਫਿਰ ਤੂੰ ਚਲੋ ਮੇਲਾ ਜਦੋਂ ਆਊ ਵੇਖੀ ਜਾਊ, ਅੱਜ ਤੇਰਾ ਹੁਣ ਆਏ ਦਾ ਕਰਦੇ ਆ। ਫਿਰ ਅਲਮਾਰੀ ਚੋਂ ਲੋਈ ਕੱਢੀ, ਉਹਦੇ ਗਲ 'ਚ ਪਾਈ, ਫਿਰ ਉਹਦੀ ਫੋਟੋ ਖਿੱਚੀ, ਫਿਰ ਉਹਨੂੰ ਪੱਤਰਕਾਰਾਂ ਨੂੰ ਭੇਜਤੀ।
ਅੱਛਾ।
ਉਹ ਪੱਤਰਕਾਰਾਂ ਨੇ ਖਬਰ ਲਾਤੀ, ਉਹ ਫਿਰ ਫੁੱਲਿਆ ਨਾ ਸਮਾਵੇ, ਬਾਪੂ ਨੇ ਮੇਰਾ ਸਨਮਾਨ ਕਰਕੇ ਖਬਰ ਲਵਾਈ।